ਗੁੱਜਰ ਬਾਈ ਨੂੰ ਲੱਗ ਗਈ ਆ ਠੰਡ। ਕਿੱਦਾਂ ਬਾਈ,
ਠੀਕ ਆ।
ਠੰਡ ਲੱਗ ਗਈ? ਤੇ ਗੁੱਜਰ ਬਾਈ ਨੂੰ ਦਵਾਉਣੀ ਹੈ ਦਵਾਈ, ਤੇ ਠੰਡ ਨੂੰ ਤੂੰ ਲੱਗ ਜਾ।
ਠੰਡ।
ਅੱਜ ਬਾਈ ਨੂੰ ਫਿਰ ਸ਼ਾਮ ਨੂੰ ਦਵਾਈ ਦਵਾ ਕੇ ਲਿਆਉਂਦੇ ਆ, ਉਹ ਤੁਸੀਂ ਜਾਨ mahal vlogs ਪਰ ਦੇਖਿਓ। ਖੰਘ ਹੋਈ ਹੋਈ ਆ, ਖੰਘੀ ਜਾ ਰਿਹਾ, ਉਹ ਫਿਰ ਸਰੀਰ ਦਾ ਜ਼ੋਰ ਲੱਗਦਾ, ਕਈ ਵਾਰ ਗੈਸ ਜਿਹੀ ਬਣ ਜਾਂਦੀ। ਕਹਿੰਦਾ ਮੇਰਾ ਸਿਰ ਦੁਖਣ ਸਿਰ ਦੁਖ ਰਿਹਾ। ਜਦ ਬੰਦਾ ਖੰਘੀ ਜਾਂਦਾ ਨਾ, ਫਿਰ ਕਿਤੇ ਨਾ ਕਿਤੇ ਅੰਦਰ ਦੀ ਗੈਸ ਜਿਹੀ ਬਣ ਕੇ ਕਿਤੇ ਨਾ ਕਿਤੇ ਫਿਰ ਅਫੈਕਟ ਕਰਦੀ ਆ। ਤੇ ਮੈਂ ਕਰਿਆ ਡਾਕਟਰ ਨੂੰ ਫੋਨ, ਮੈਂ ਕਿਹਾ ਡਾਕਟਰ ਸਾਹਿਬ ਕਿੱਥੇ ਆ? ਉਹ ਪਹੁੰਚੇ ਹੋਇਆ ਪੀ ਜੀ ਆਈ। ਮੈਂ ਕਿਹਾ ਡਾਕਟਰ ਪੀ ਜੀ ਆਈ ਪਹੁੰਚ ਗਿਆ ਤਾਂ ਔਖਾ ਹੋ ਗਿਆ ਫਿਰ, ਤੇ ਦਵਾਈ ਦਵਾ ਕੇ ਜਾਵਾਂਗੇ। ਹਾਂਜੀ, ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤਿੰਨ ਚਾਰ ਦਿਨ ਆਪਾਂ ਨੇ ਲਾਈਵ ਵੀਡੀਓ ਪਾਈ ਨਹੀਂ ਹੈਗੀ, ਕਿਉਂਕਿ ਆਪਾਂ ਗਏ ਉਹਦੇ ਟੂਰ 'ਤੇ। ਟੂਰ ਸਾਡਾ ਬਹੁਤ ਵਧੀਆ ਰਿਹਾ, ਘੁੰਮੇ ਫਿਰੇ, ਖਾਧਾ ਪੀਤਾ। ਚਲੋ ਦੋ ਦਿਨ ਘੁੰਮੇ ਆ ਤੇ ਉਹਦੇ ਵਿੱਚ ਆਪਾਂ ਭਾਈ ਫਿਰ ਪੂਰੀ ਮਸਤੀ ਸ਼ਸਤੀ ਮਾਰੀ ਫਿਰ। ਠੀਕ ਆ ਬਾਈ, ਠੀਕ ਹੈ ਜੀ ਗੁੱਜਰ ਬਾਈ।
ਠੀਕ ਹੈ ਜੀ।
ਕੱਲੀ ਖੰਘ ਆ, ਬੁਖਾਰ ਵੀ ਹੈ ਕਿ ਬੁਖਾਰ ਤਾਂ ਨਹੀਂ ਹੈ?
ਬੁਖਾਰ ਨਹੀਂ,
ਖੰਘ ਹੋਈ ਹੋਈ ਹੈ।
ਖੰਘ ਐਂ ਤਾਂ ਹਟ ਜਾਂਦੀ ਵਿੱਚ ਨੂੰ,
ਹਾਂ,
ਠੰਡ ਜਿਹੀ ਲੱਗਣ ਕਰਕੇ ਸਿਰ ਦਰਦ ਕਰਦਾ।
ਸਿਰ ਦਰਦ ਹੋਈ, ਗੈਸ ਜੀ ਹੋ ਗਈ ਫਿਰ। ਤੇ ਕਮੈਂਟ ਪੜ੍ਹ ਰਿਹਾ ਸੀ ਬਹੁਤ ਜ਼ਿਆਦਾ, ਵਿੱਚ ਭਾਈ ਆਇਆ ਸੀ, ਕਹਿੰਦੇ ਭਾਈ ਸਾਨੂੰ ਘੁੰਮਣ ਫਿਰਨ ਵਾਲੀ ਵੀਡੀਓ ਤੇਰੀ ਚੰਗੀ ਨਹੀਂ ਲੱਗਦੀ, ਤੇਰੀ ਮੋਟਰ ਵਾਲੀ ਵੀਡੀਓ ਸਾਨੂੰ ਬਹੁਤ ਵਧੀਆ ਲੱਗਦੀ। ਲਓ ਭਾਈ, ਮੋਟਰ ਵਾਲੀ ਵੀਡੀਓ ਦੇਖੋ ਭਾਈ, ਆਪਣੀ ਮੋਟਰ ਇੱਧਰ, ਜਿਸ ਦੇ ਵਿੱਚ ਅੱਜ ਗੁੱਜਰ ਬਾਈ ਨੇ ਆਪਣੀ ਲਸਣ ਦੀ ਗਡਾਈ ਕਰ ਕਰਤੀ ਹੈ। ਇੱਧਰ ਆਪਣੇ ਲਸਣ ਦੀ ਗਡਾਈ ਹੋ ਚੁੱਕੀ ਹੈ। ਇੱਧਰ ਆ ਗਰਾਸ ਜਿਹੜਾ ਆਪਣਾ, ਇਹ ਵੀ ਹੁਣ ਥੋੜ੍ਹਾ ਜਿਹਾ ਹਰਾ ਹੋ ਰਿਹਾ। ਕਣਕ ਵੀ ਮਾਰਦੀ ਆ ਛਾਲਾਂ ਐਨ ਪੂਰੀਆਂ, ਹੁਣ ਬਹੁਤ ਸੋਹਣੀ ਹੋਈ ਹੈ ਕਣਕ। ਤੇ ਪਪੂਲਰਾਂ ਦੇ ਪੂਰੇ ਪੱਤੇ ਝੜ ਚੁੱਕੇ ਆ, ਇੱਕ ਸਾਲ ਹੋਰ ਹੈ। ਜਿਹੜਾ ਹੁਣ ਮੈਂ ਇੱਥੇ ਬਿਜ਼ਨਸ ਸੋਚਿਆ ਹੋਇਆ ਵੀ ਇਹਨੂੰ ਸਾਰੇ ਨੂੰ ਕਵਰ ਕਰਵਾ ਕੇ ਇੱਥੇ ਕੁਛ ਬਣਾਈਏ, ਬੈਠਣ ਬੁੱਠਣ ਵਾਲਾ ਐਨ ਘੈਂਟ ਜਿਹਾ ਕੋਈ ਜੁਗਾੜ ਜਿਹਾ, ਖਾਣੇ ਪੀਣੇ ਵਾਲਾ ਕਰੀਏ ਸ਼ੁਰੂ, ਫਿਰ ਅੱਗੇ ਤੋਰੀਏ ਸਿਸਟਮ ਕੁਛ। ਤੇ ਦੇਖਦੇ ਕਰਕੇ ਜੁਗਾੜ ਜਿਹਾ, ਜੇ ਭਾਈ ਕੰਮ ਚੱਲੂਗਾ ਚਲਾਵਾਂਗੇ। ਤੇ ਬੜਾ ਕੁਛ ਸੋਚਿਆ ਹੋਇਆ ਤੇ ਕਰਦੇ ਹਾਂ, ਆਉਣ ਵਾਲੇ ਸਾਲਾਂ ਦੇ ਵਿੱਚ ਕਰਾਂਗੇ ਬਿਜ਼ਨਸ। ਇੱਕ ਵੈਬਸਾਈਟ ਪਰ ਜਾ ਕੇ ਰਜਿਸਟਰ ਹੋ ਜਾਂਦਾ, ਜਿਹਦੇ ਵਿੱਚ ਆਪਾਂ ਤਿੰਨ ਤੋਂ ਚਾਰ ਕਮਰੇ ਪਾਉਣੇ ਹੁੰਦੇ ਆ। ਪੰਜਾਬ ਦੀ ਹੋ ਕੋਈ ਸਾਈਡ ਉਹ, ਉਹਦੇ ਪਰ ਜਾ ਕੇ ਮੇਰਾ ਦੋਸਤ ਲੱਗਿਆ, ਕਿਆ D D T O D T O ਉਹਨਾਂ ਮੈਂ ਦੋ ਤਿੰਨ ਵਾਰੀ ਸਲਾਹ ਕੀਤੀ, ਕਹਿੰਦਾ ਕਰ ਲੈ, ਤੇਰਾ ਆਪਾਂ ਪਾਸ ਕਰਾ ਦਿਆਂਗੇ ਸਾਰੀਆਂ ਚੀਜ਼ਾਂ ਇਹ। ਤੇ ਮੈਂ ਕੋਈ ਨਹੀਂ ਭਾਈ, ਦੇਖ ਲੈਂਦੇ ਹਾਂ। ਤੇ ਸਿੰਪਲ ਰੱਖਣਾ ਆਪਾਂ, ਜ਼ਿਆਦਾ ਉਹ ਵੱਡਾ ਨਹੀਂ ਕਰਨਾ, ਸੀਸੇ ਜਿਹੇ ਲਵਾ ਕੇ, ਜਾਲੀ ਜਿਹੀ ਪਵਾ ਕੇ ਇੱਕ ਹਲਕਾ ਜਿਹਾ ਕੰਮ ਸ਼ੁਰੂ ਕਰੀਏ। ਪਿਛਲੇ ਪਾਸੇ ਕਮਰੇ, ਇੱਕ ਸਵੀਮਿੰਗ ਪੂਲ ਦਾ ਵੀ ਸੋਚਿਆ ਹੋਇਆ। ਸਵੀਮਿੰਗ ਪੂਲ ਦੋ ਕੁ ਪ੍ਰਾਈਵੇਟ ਬਣਾਵਾਂਗੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਚੀਜ਼ਾਂ ਸੋਚੀਆਂ ਹੋਈਆਂ, ਕਰਾਂਗੇ ਇਹ। ਜੇ ਕੋਈ ਪਾਰਟਨਰਸ਼ਿਪ ਕਰਨਾ ਚਾਹੁੰਦਾ ਤਾਂ ਦੱਸਿਓ, ਕਿਉਂਕਿ ਹੁਣ ਸਾਡੀ ਜਿਹੜੀ ਆਹ ਜਿੱਥੇ ਜਗ੍ਹਾ ਨਾ ਇਹ ਡਿਵੈਲਪ ਹੋ ਰਹੀ ਹੈ ਬਹੁਤ ਜ਼ਿਆਦਾ। ਉਹ ਸਾਹਮਣੇ ਵੀ ਇੱਕ ਫੈਕਟਰੀ ਲੱਗ ਰਹੀ, ਇੱਧਰ ਪਿੱਛੇ ਤਾਂ ਫੈਕਟਰੀ ਲੱਗ ਗਈ ਹੈ। ਤੇ ਮੈਂ ਕਿਹਾ ਥੋੜ੍ਹੀ ਜਿਹੀ ਆਪਾਂ ਵੀ ਡਿਵੈਲਪ ਕਰ ਲਈਏ। ਜਿੱਥੋਂ ਮੈਂ ਇੱਟ ਚੱਕੀ ਦੀ, ਇੱਟ ਚੱਕੀ ਉਹਨਾਂ ਨੇ ਫੈਕਟਰੀ ਆ ਜਿਹੜੀ ਮੂਹਰੇ ਨੀ ਜ਼ਮੀਨ ਹੈਗੀ ਆਹ ਆਹ ਚਾਰ ਤੋਂ ਪੰਜ ਕਿੱਲੇ ਆ ਮੂਹਰੇ ਆਹ, ਇਹਦੇ ਵਿੱਚ ਲਾਉਣੀ ਸੀ ਉਹਨਾਂ ਨੇ ਫੈਕਟਰੀ ਇੱਟਾਂ ਦੀ।
ਹੂੰ ਹੂੰ। ਅੱਛਾ।
ਉਹ ਕਹਿੰਦਾ ਵੀ ਸਾਡਾ ਜ਼ਮੀਨ ਵਾਲਾ ਨਾ ਭਾਅ ਨਹੀਂ ਬਣਿਆ ਹੈਗਾ। ਜਿਹੜੀ ਸਾਹਮਣੇ ਜ਼ਮੀਨ ਹੈ ਨਾ ਚਾਰ ਕਿੱਲੇ, ਇਹ ਜ਼ਮੀਨ ਵਾਲੇ ਪਤਾ ਕੀ ਕਰਦੇ ਆ, ਇਹਨਾਂ ਨੇ ਮੰਗਣ ਲੱਗ ਜਾਣੇ ਚਾਲੀ ਲੱਖ ਰੁਪਈਆ।
ਹੂੰ।
ਜਦ ਕੋਈ ਬੰਦਾ ਚਾਲੀ ਲੱਖ ਲੈ ਕੇ ਚਲੀ ਜਾਂਦਾ, ਫਿਰ ਇਹਨਾਂ ਨੇ ਕਹਿਣਾ ਅਸੀਂ ਲੈਣੇ ਜੀ ਬਿਆਲੀ ਲੱਖ। ਫਿਰ ਪਾਰਟੀ ਹੋਰ ਵੱਡੀ ਲੱਭਦੇ ਆ, ਫਿਰ ਬਿਆਲੀ ਲੱਖ ਲੈ ਜਾਣਾ। ਫਿਰ ਇਹਨਾਂ ਨੇ ਕਹਿਣਾ ਅਸੀਂ ਲੈਣੇ ਜੀ ਪੰਤਾਲੀ ਲੱਖ, ਫਿਰ ਪੰਤਾਲੀ ਲੱਖ ਵਾਲੇ ਲੈ ਆਉਂਦੇ ਆ। ਫਿਰ ਇਹਨਾਂ ਨੇ ਕਹਿਣਾ ਜੀ ਅਸੀਂ ਲੈਣੇ ਪੰਜਾਹ ਲੱਖ। ਵੇਚਣੀ ਹੈ ਨਹੀਂ, ਸਵਾਦ ਲੈਣਾ।
ਸਹੀ ਹੈ।
ਕੁਝ ਬੰਦੇ ਹੁੰਦੇ ਨੇ ਸਵਾਦ ਲੈਣੇ ਵਾਲੇ, ਉਹ ਹੈ ਵੀ ਸਾਈ ਨਹੀਂ ਫੜਨੀ, ਫਿਰ ਉਹਨੇ ਰੇਟ ਵਧਾ ਵੀ ਰੇਟ ਵੱਧ ਗਏ, ਹੁਣ ਅਸੀਂ ਇੰਨੇ ਨਹੀਂ ਦੇਣੀ ਹੈਗੀ। ਇਹ ਪਾਰਟੀਆਂ ਹੁੰਦੀਆਂ ਵੀ ਹੁਣ ਜਿਹਨੇ ਨੇ ਐਡਾ ਬੜਾ ਪ੍ਰੋਜੈਕਟ ਲਾਉਣਾ ਇੱਥੇ, ਜੋ ਮਸ਼ੀਨਾਂ ਲਾਉਣੀ ਆਪਣੀ ਇੱਟਾਂ ਬਣਾਉਣ ਦੀ ਲਾਉਣੀ ਸੀ, ਇੱਥੇ ਬਣਨੀ ਸੀ। ਚਲੋ ਸਾਡੇ ਇਲਾਕੇ 'ਚ ਹੋਰ ਥੋੜ੍ਹੀ ਗਰੋਥ ਹੁੰਦੀ ਤੈਨੂੰ ਫੈਕਟਰੀ ਫੂਕਟਰੀ ਲੱਗਦੀ, ਪਰ ਨਹੀਂ। ਵਿੱਚ ਇੱਕ ਵਾਰੀ ਹਸਪਤਾਲ ਦੀ ਵੀ ਗੱਲ ਹੋਈ ਸੀ ਵੀ ਇੱਥੇ ਹਸਪਤਾਲ ਬਣੇ, ਹਸਪਤਾਲ ਦੀ ਵੀ ਗੱਲ ਹੋਈ ਸੀ ਇੱਥੇ ਬਣਾਉਣ ਦੀ, ਅਤੇ ਉਹ ਵੀ ਵਿੱਚੇ ਰਹਿ ਗਿਆ। ਚਲੋ ਹੌਲੀ ਹੌਲੀ ਕੋਈ ਨਾ ਕੋਈ ਚੀਜ਼ ਤਾਂ ਬਣੂਗੀ। ਅਤੇ ਉਸ ਤੋਂ ਪਹਿਲਾਂ ਫਿਰ ਮੈਂ ਕਿਹਾ ਆਪਾਂ ਹੀ ਸ਼ੁਰੂਆਤ ਆਪਣੇ ਵੱਲ ਤਾਂ ਸ਼ੁਰੂਆਤ ਕੀਤੀ ਜਾਵੇ, ਬਣਾਈਏ ਕੁਛ। ਕਿਉਂਕਿ ਜਿਹੜੀ ਆਹ ਜਿਹੜੀ ਸਾਹਮਣੇ ਵਾਲੀ ਸੜਕ ਹੈ ਨਾ, ਇਹ ਪੱਕੀ ਹੋ ਜਾਣੀ ਹੁਣ। ਉਹ ਜਿੱਥੋਂ ਆਪਾਂ ਪੁਲ ਤੋਂ ਉਤਰਦੇ ਹੁੰਦੇ, ਸੜਕ ਤੋਂ ਉਤਰਦੇ ਹਾਂ, ਇਹ ਸਾਰੀ ਹੁਣ ਸੜਕ ਪੱਕੀ ਹੋਣੀ ਹੈ, ਇਹਦੇ 'ਤੇ ਲਾਈਟਾਂ ਲੱਗਣੀਆਂ। ਅਤੇ ਕਰਾਂਗੇ ਹੌਲੀ ਹੌਲੀ ਆਉਣ ਵਾਲੇ ਦਿਨਾਂ ਦੇ ਵਿੱਚ ਬੜੀਆਂ ਚੀਜ਼ਾਂ ਸੋਚੀਆਂ ਹੋਈਆਂ, ਜੇ ਮਹਾਰਾਜ ਨੇ ਚਾਹਿਆ ਤਾਂ ਕਰਾਂਗੇ। ਹੁਣ ਆਪਣਾ ਪਹਿਲਾਂ ਇੱਕ ਵਾਰ ਘਰ ਦਾ ਕੰਮ ਸਿਰੇ ਚੜ੍ਹੇ, ਕਿਉਂਕਿ ਘਰ ਦਾ ਕੰਮ ਚਾਰ ਪੰਜ ਦਿਨ ਪਹਿਲਾਂ ਹੀ ਪਿੱਛੇ ਪੈ ਗਿਆ। ਫਿਰ ਅੱਜ ਕੰਮ ਬਹੁਤ ਕਰਿਆ। ਉਹ ਤੁਸੀਂ ਜਾਨ mahal vlog ਪਰ ਦੇਖੋ, ਜਿਹੜਾ ਆਪਾਂ ਕੱਟ ਟੂ ਕੱਟ ਵੀਡੀਓ ਬਣਦੀ ਤੇ ਬਣਾਈ ਬਣਾ ਕੇ ਪਾਵਾਂਗੇ। ਤੇ ਇੱਧਰ ਵੀ ਗੁੱਜਰ ਬਾਈ ਨੇ ਗੜਾਈ ਕਰਤੀ ਆ ਇੱਥੇ ਆਹ। ਤੇ ਅੱਜ ਨਿੰਬੂ ਦਾ ਅਚਾਰ ਪਾ ਦੇਣਾ ਬਾਈ ਆਪਾਂ ਨੇ ਘਰਾਂ, ਦੋ ਕਿਸਮ ਦਾ ਪਾਉਣਾ ਨਿੰਬੂ ਦਾ ਅਚਾਰ।
ਵਧੀਆ।
ਇੱਥੋਂ ਨਿੰਬੂ ਤੋੜ ਲੈ ਕੇ ਤੇ ਮੈਂ ਕਿਹਾ ਥੋੜ੍ਹਾ ਜਿਹਾ ਸੁਕਾ ਲਓ, ਉਸ ਤੋਂ ਬਾਅਦ ਫਿਰ ਪਾਵਾਂਗੇ। ਟਮਾਟਰ ਨੂੰ ਫੁੱਲ ਬਥੇਰੇ ਆਏ ਹੋਏ ਆ, ਪਰ ਟਮਾਟਰ ਕੋਈ ਵੀ ਨਹੀਂ ਲੱਗਿਆ ਹੈਗਾ।
ਲੱਗੂਗੇ ਪੂਰੇ ਕਰਕੇ
ਲੱਗੂਗੇ ਹੁਣ। ਅੱਛਾ, ਮਿਰਚਾਂ ਆਪਣੀ ਤਾਂ ਲੱਗ ਚੁੱਕੀਆਂ, ਮਿਰਚਾਂ ਵੀ ਹੌਲੀ ਹੌਲੀ ਚੱਲਣਗੀਆਂ। ਇਹ ਮੈਨੂੰ ਲੱਗਦਾ ਆਪਾਂ ਨੂੰ ਗਰਮੀ 'ਚ ਜਾ ਕੇ ਬੀਜ ਦੇਣਾ ਇਹਨੇ ਤਾਂ।
ਹੂੰ।
ਤੇ ਇੱਧਰ ਆਪਣੀ ਭਾਈ ਆਹ ਗੋਭੀ ਸਰੋਂ ਆ। ਬਾਈ ਰੇਹ ਪਾ ਦੇਵਾਂ ਇਹਦੇ ਵਿੱਚ ਕਿ ਰਹਿਣ ਦੇਵਾਂ ਗੋਭੀ ਸਰੋਂ ਚ?
ਕੋਈ ਨਹੀਂ। ਗੋਭੀ ਕਰੋ ਤਾਂ ਕਿਹੜੇ ਚ
ਇਹ ਚ
ਰਹਿਣ ਦੇ ਯਾਰ, ਇੰਨੇ ਜਿੰਦਾ ਦਾ ਪਿਆ ਨਹੀਂ ਕੱਖ ਦੇ ਫੇਰ ਉੱਠਦਾ ਇਹਨੇ ਬਹੁਤ ਹੋ ਜਾਣਾ।
ਅੱਖ ਤਾਂ ਹੁਣ ਬਹੁਤ ਹੋਇਆ ਹੋਇਆ ਇਹਦੇ ਵਿੱਚ। ਇਹ ਵੀ ਹੁਣ ਮੈਂ ਜਾਂਦਾ ਯਾਰ, ਤਿੰਨ ਕੁ ਵਜੇ ਨਿਕਲਦਾ ਮੈਂ, ਇੱਕ ਦੋ ਕੰਮ ਆ ਉਹ ਵੀ ਦੇਖ ਆਵਾਂ ਜਾ ਕੇ ਯਾਰ। ਤੇ ਰੋਪੜ ਇੱਕ ਬੁਲਾਇਆ, ਰੋਪੜ ਨਾ ਫਿਫਟੀ ਪਰਸੈਂਟ ਡਿਸਕਾਊਂਟ ਲੱਗਿਆ। ਉਹ ਕਹਿੰਦਾ ਬਈ ਸਾਡੀ ਦੁਕਾਨ ਦੀ ਵੀਡੀਓ ਬਣਾ ਜਾ ਕੱਪੜਿਆਂ ਦੀ, ਉਹ ਕਹਿੰਦਾ ਤੈਨੂੰ ਅਸੀਂ ਤੀਹ ਪਰਸੈਂਟ ਡਿਸਕਾਊਂਟ ਲਾ ਦਾਂਗੇ, ਵੀ ਸੱਤਰ ਪਰਸੈਂਟ ਡਿਸਕਾਊਂਟ ਲਾ ਦਾਂਗੇ, ਵੀ ਤੀਹ ਪਰਸੈਂਟ ਤੈਨੂੰ ਕੱਪੜੇ ਲੈਣੇ ਪੈਣੇ।
ਹੂੰ
ਮੈਂ ਚੱਲ ਕੋਈ ਨਾ ਮਾਰਦੇ ਗੇੜਾ, ਨਾਲੇ ਆਪਾਂ ਉਹਨਾਂ ਦੀ ਵੀਡੀਓ ਬਣਾਏ ਆਉਂਦੇ ਆ ਤੇ ਨਾਲੇ ਕੱਪੜੇ ਕੁੱਪੜੇ ਦੇਖ ਆਉਂਦੇ ਆ।
ਹੂੰ।
ਮੈਂ ਇੱਕ ਦੋਸਤਾਂ ਨੂੰ ਆਪਣੇ ਨੂੰ ਫੋਨ ਕਰਦਾ,
ਮੈਨੂੰ ਗਰਮ ਯਾਰ ਪਜਾਮੀ ਕਹਿਣ ਤਾਂ ਤੂੰ
ਪਜਾਮੇ ਆਈ ਨਹੀਂ ਤਾਂ ਰਿਹਾ ਹੀ ਨਹੀਂ ਉਹ।
ਕਿਹੜੀ ਗਰਮ ਕਿੱਥੇ ਆ?
ਅੱਛਾ ਦੂਜੇ ਅੰਦਰ ਥੱਲੇ ਪਾਉਣੇ ਵਾਲੀ ਉਹ ਲਿਆ ਦਿੰਦਾ ਘਰਾਂ, ਹਾਂ ਹੈਗੀਆਂ ਦੋ ਤਿੰਨ ਪਈਆਂ।
ਹਾਂ,
ਤੂੰ ਹੁਣ ਹੁਣ ਬੋਲਦਾ, ਤਿੰਨ ਚਾਰ ਪਈਆਂ ਮੈਂ ਘਰਾਂ ਲਿਆ ਦਿੰਦਾ ਤੈਨੂੰ ਮੈਂ, ਨਹੀਂ ਤੈਨੂੰ ਮੈਂ ਆਪਣੇ ਵਾਲੀ ਖੋਲ ਕੇ ਦੇ ਦੇਣੀ ਸੀ, ਫਿਰ ਮੈਨੂੰ ਘਰ ਜਾਣ ਲੱਗਣ ਠੰਡ ਲੱਗਣੀ ਆ।
ਨਾ ਨਾ, ਰਹਿਣ ਦੇ ਰਹਿਣ ਦੇ ਤੂੰ ਇਹ ਆਪਣੀ ਨਾ ਖੁੱਲਦਾ।
ਚੱਲ ਮੈਂ ਆਉਂਦਾ ਲੈ ਕੇ ਆਉਂਗਾ ਮੈਂ। ਤੇ ਇੱਧਰ ਵੀ ਆਪਣਾ ਹਰਾ ਹੋ ਰਿਹਾ, ਫੁੱਲ ਵੀ ਆਪਣੇ ਲੱਗ ਰਹੇ ਆ। ਜਿੰਨੇ ਜਿੰਨੇ ਵੀ ਆਪਣੀ ਮੋਟਰ 'ਤੇ ਬੰਦੇ ਆਏ ਨਾ ਮਿਲਣ ਵਾਸਤੇ, ਉਹ ਇੱਥੇ ਬੈਠੇ ਤੇ ਕਹਿੰਦੇ ਕਿੰਨਾ ਸਕੂਨ ਹੈ ਇੱਥੇ ਮੋਟਰ ਪਰ। ਇਹ ਹੈ ਵੀ ਆ। ਜ਼ਰੂਰ ਇੱਕ ਵਾਰੀ ਤੁਸੀਂ ਜੇ ਵੀਡੀਓ ਦੇਖਦੇ, ਇੱਕ ਵਾਰੀ ਗੇੜਾ ਮਾਰ ਕੇ ਦੇਖੋ ਤੇ ਬੈਠ ਕੇ ਘੜੀ ਘੰਟਾ ਟਾਈਮ ਸਪੈਂਡ ਕਰਕੇ ਦੇਖੋ, ਸਾਨੂੰ ਕਿੰਨੀ ਸ਼ਾਂਤੀ ਮਿਲਣੀ ਹੈ। ਠੀਕ ਨਹੀਂ ਗੁੱਜਰ ਬਾਈ? ਇੱਕ ਅਲੱਗ ਹੀ ਵੇਵਸ ਜੀ ਇੱਥੇ ਜੀ ਚਾਰੇ ਪਾਸੇ, ਕਿਉਂ ਇਹ ਚਾਰੇ ਪਾਸੇ ਹਰਿਆ ਭਰਿਆ, ਉਹਦੇ ਕਰਕੇ ਨਾ ਇੱਥੇ ਬਹੁਤ ਮਨ ਨੂੰ ਸਕੂਨ ਜਿਹਾ ਮਿਲਦਾ। ਫਿਰ ਇੱਥੇ ਮੋਟਰ ਦੇ ਉੱਪਰ ਨਾ ਬੈਠ ਕੇ ਇੱਥੇ ਬਹੁਤ ਮਨ ਨੂੰ ਸਕੂਨ ਮਿਲਦਾ। ਇੱਕ ਆਪਣੇ ਫਿਰ ਮੋਟਰ ਵੀ ਆਪਾਂ ਨੇ ਵਧੀਆ ਬਣਾਈ ਹੋਈ ਬੈਠਣ ਬੂਠਣ ਵਾਸਤੇ, ਘਾਹ ਲੱਗੇ ਹੋਏ ਆਪਣਾ, ਦੋ ਤਿੰਨ ਸਾਲ ਤੱਕ ਜਾਮਣਾਂ ਵੀ ਲੱਗਣਗੀਆਂ।
ਸਹੀ ਗੱਲ ਆ।
ਹਾਂ, ਅੱਜ ਮੈਂ ਸੋਚਦਾ ਇੱਕ ਲਾਈਵ ਸ਼ਾਇਦ ਆਪਣਾ ਹੋਰ ਆਵੇ ਸੱਤ ਜਾਂ ਅੱਠ ਕੁ ਵਜੇ, ਉਹ ਘਰ ਤੋਂ ਆਊਗਾ, ਘਰ ਦਾ ਦਿਖਾਵਾਂਗੇ ਆਪਾਂ ਸਾਰਾ ਕੁਝ ਤੇ ਘਰ ਤੋਂ ਵੀ ਪਾਵਾਂਗੇ। ਤੇ ਅੱਜ ਕੰਮ ਥੋੜ੍ਹਾ ਕੰਟਰੋਲ 'ਚ ਲਿਆਉਣ ਵਾਸਤੇ ਕੱਲ੍ਹ ਰਾਤ ਅੱਠ ਵਜੇ ਘਰਾਂ ਵੜੇ ਅਸੀਂ।
ਬੱਲੇ
ਪਹਿਲੇ ਘਰ ਡੇਢ ਦੋ ਘੰਟੇ ਟ੍ਰੈਫਿਕ 'ਚ ਫਸੇ ਰਹੇ, ਟ੍ਰੈਫਿਕ ਬਹੁਤ ਹੋ ਜਾਂਦੀ ਮੋਹਾਲੀ ਸਾਈਡ ਤਾਂ ਬਹੁਤ ਗੱਡੀ ਹੋਈ ਪਈ ਆ ਹੁਣ ਮਾਰ ਕੇ, ਮੈਂ ਕਹਿੰਦਾ ਲੁਧਿਆਣੇ ਨੂੰ ਵੀ ਕੱਟਦਾ ਜਾਂਦਾ ਹੁਣ ਤਾਂ।
ਹੂੰ। ਅੱਛਾ,
ਹਾਂ, ਪਹਿਲਾਂ ਕਹਿੰਦਾ ਲੁਧਿਆਣੇ 'ਚ ਬਹੁਤ ਟ੍ਰੈਫਿਕ ਹੈ, ਹੁਣ ਤਾਂ ਦਿੱਲੀ ਵਾਂਗੂ ਹੋਇਆ ਪਿਆ। ਬੜੀ ਔਖੀ ਗੱਡੀ ਕੱਢ ਕੇ ਉਸ ਸਿਰੇ ਪਹੁੰਚੇ ਉੱਥੇ। ਹੁਣ ਬੰਦਾ ਉਹ ਸਾਢੇ ਪੰਜ ਜਾਂ ਪੰਜ ਵਜੇ ਦੁਕਾਨ ਬੰਦ ਕਰ ਦਿੰਦੇ, ਸਾਡੇ ਕਰਕੇ ਉਹ ਸੱਤ ਵਜੇ ਤੱਕ ਬੈਠਾ ਰਿਹਾ। ਅਤੇ ਉੱਥੇ ਅਸੀਂ ਟਾਇਲ ਪਸੰਦ ਕਰਕੇ ਆਏ ਹਾਂ ਅਤੇ ਘਰ ਵਾਸਤੇ। ਹਾਂ, ਇੱਕ ਬੰਦਾ ਕਮੈਂਟ ਕਰ ਰਿਹਾ ਸੀ, ਕਹਿੰਦਾ ਤੂੰ ਪੰਜ ਵਾਰ ਇਸ ਸ਼ੋਅਰੂਮ 'ਚ ਜਾਇਆ ਟਾਇਲ ਦੇਖਣ। ਮੈਂ ਬਾਈ ਪੰਜ ਵਾਰ ਨਹੀਂ ਗਿਆ, ਦੂਜੀ ਵਾਰ ਗਿਆ ਤਾਂ ਮੈਂ। ਠੀਕ ਹੈ ਜੀ। ਜਦੋਂ ਬੰਦਾ ਘਰ ਪਾਉਂਦਾ, ਉਹ ਬੰਦਾ ਦੇਖ ਪਰਖ ਕੇ ਚੀਜ਼ ਲੈਂਦਾ ਨਾ ਬਾਈ, ਦੇਖਣਾ ਪਰਖਣਾ ਬੜਾ ਕੁਝ ਦੇਖਣਾ ਪਰਖਣਾ ਪੈਂਦਾ ਵੀ ਕਦੇ ਧੋਖਾ ਨਾ ਹੋ ਜਾਵੇ, ਇਸ ਕਰਕੇ ਗੇੜੇ ਤਾਂ ਵੱਜਦੇ ਹੀ ਆ।
ਸਹੀ ਗੱਲ ਹੈ।
ਜਦੋਂ ਇੱਟ ਆਪਾਂ ਨੇ ਸਿਲੈਕਟ ਕੀਤੀ ਤੀ, ਦੇਖੋ ਇੱਟ ਵਾਸਤੇ ਮੈਂ ਕਿੰਨਾ ਘੁੰਮਿਆ ਤਾ, ਠੀਕ ਨਹੀਂ। ਜਦੋਂ ਬੰਦਾ ਘਰ ਪਾਉਂਦਾ ਫਿਰ ਅੱਗੇ ਘੁੰਮਦਾ ਤਾਂ ਹੈਗਾ ਹੀ ਆ ਬਾਈ।
ਠੀਕ ਹੈ, ਦੇਖੋ ਆਪਣਾ ਕੰਮ ਹੈ ਵੀਡੀਓ ਬਣਾਉਣੀ, ਤੁਸੀਂ ਆਪਣੀ ਪ੍ਰਤੀਕਰਮਾ ਦੇਣੀ ਆ, ਠੀਕ ਹੈ। ਕਦੇ ਕਦੇ ਆਪਾਂ ਵੀ ਰਿਪਲਾਈ ਕਰ ਦਿੰਦੇ ਆ, ਫਿਰ ਵੀਰਾਂ ਤੁਹਾਡੇ ਕਿਸੇ ਦੇ ਵੀਰੇ ਟੈਲੀਫੋਨ ਆ, ਕਹਿੰਦੇ ਵੀਰੇ ਉਹਨਾਂ ਨੂੰ ਕਾਹਨੂੰ ਰਿਪਲਾਈ ਕਰਦਾ ਉਹ, ਫਿਰ ਮਾੜਾ ਜਿਹਾ ਉਹਨਾਂ ਨੂੰ ਵੀ ਹੁੰਦਾ ਨਾ ਵੀ ਸਾਨੂੰ ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਪੁੱਛਣਾ ਪੈਂਦਾ ਨਾ ਫਿਰ ਮਾੜਾ ਜਿਹਾ ਵੀ ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਪੁੱਛ ਲਈਦਾ ਭਾਈ। ਅਤੇ ਅੱਜ ਦੀ ਆਪਾਂ ਹੁਣ ਫਿਰ ਲਾਈਵ ਵੀਡੀਓ ਬੰਦ ਕਰਦੇ ਹਾਂ। ਕਾਲੂ ਆਪਣਾ ਆਇਆ ਹੋਇਆ, ਇਹਦੇ ਭਾਈ ਬਹੁਤ ਪਿਆਰੇ ਪਿਆਰੇ ਕਮੈਂਟ ਆਏ ਤੇ ਕਹਿੰਦੇ ਭਾਈ ਤੈਂ ਬਚਾਇਆ ਇਹਨੂੰ ਕਾਲੂ ਨੂੰ, ਫਿਰ ਬਚਾਉਣਾ ਤਾਂ ਪੈ ਪੈ ਕੇ ਦੇ ਦੇ ਆਹ ਸਾਲੇ ਕੁੱਤੇ।
ਹਾਂ,
ਸਾਲੇ ਨੇ ਇੱਕ ਨੇ ਮੂੰਹ ਤੇ ਫੜ ਲਿਆ, ਇੱਕ ਸਾਲੇ ਪਿੱਛੇ ਤੇ ਫੜ ਲਿਆ।
ਅੱਜ
ਇੱਕ ਜਿੱਦਣ ਮੈਂ ਇੱਧਰ ਗੱਡੀ ਲੈ ਕੇ ਆਇਆ ਤਾਂ ਨਹੀਂ, ਜਦੋਂ ਮੈਂ ਦਰਬਾਰ ਸਾਹਿਬ ਨੂੰ ਜਾਣਾ ਤਾਂ ਮੈਂ, ਇੱਕ ਨੇ ਸਾਲੇ ਮੂੰਹ ਤੇ ਫੜ ਲਿਆ, ਕਿਸੇ ਨੇ ਪਿੱਛੇ ਤੇ ਫੜ ਲਿਆ। ਬਸ ਡੋਲੀ ਉਹਦੀ ਸਾਲਾ ਸਰ ਪਰ ਜੜੀ ਮੈਂ, ਉਹ ਤਾਂ ਸਾਲਾ ਦਿਖੇ ਨਹੀਂ ਕਾਲਾ ਜਿਹਾ ਮੇਰੇ ਕਿਤੇ ਹੁਣ ਕੁੱਤਾ ਉਹ। ਵੀ ਸਾਲਾ ਸ਼ਰਮ ਕਰੋ ਵੀ ਮੈਂ ਨਾਲ ਐ। ਮੈਂ ਥੋੜ੍ਹੀ ਅੱਖ ਜਿਹੀ ਝਮੱਕੀ, ਮੈਂ ਗੱਡੀ 'ਚ ਵੜ ਗਿਆ ਲਾਡੀ ਭਾਜੀ ਦੇ, ਉਹ ਸਾਲੇ ਪਿੱਛੇ ਦੇ ਪਤਾ ਨੀ ਕਿਹੜੀ ਸਾਈਡ ਤੇ ਨਿਕਲੇ, ਸਾਲੇ ਗੱਡੀ ਥੱਲੇ ਦੱਬ ਲਿਆ ਸਾਲਿਆਂ ਨੇ। ਮੈਂ ਉਤਰਿਆ ਥੱਲੇ ਫਿਰ।
ਵੀ ਦੂਰ ਕਰ ਰੱਖਿਆ ਕਰ ਤੂੰ
ਹਾਂ ਨਾ ਇਹਦੇ ਕਮੈਂਟ ਕਹਿੰਦਾ ਬਾਈ ਡੰਡਾ ਰੱਖਿਆ ਕਰ ਕੋਲ।
ਹੋਰ।
ਉਹ ਮੈਂ ਕਿਹਾ ਇੱਦਾਂ ਹੀ ਸਾਲੇ ਡਰਦੇ ਹੀ ਬਹੁਤ ਆ ਇਹ।
ਉਹ ਸਾਲੇ ਨੇ ਉਹ
ਫਿਰ ਕੁੱਤੇ ਤਾਂ ਮਾਰੂੰਗਾ ਮਾਰੂੰਗਾ, ਵਿੱਚ ਮਾ ਮਾਲਕ ਦੀ ਵੀ ਕਟਾਈ ਹੋਊਗੀ ਜਿਹਨੇ ਜਿਹਨੇ ਰੱਖੇ ਹੋਏ ਆ, ਉਹਦੀ ਵੀ ਕਟਾਈ ਹੋਊ।
ਹਮ,
ਮੈਂ ਦੋ ਤਿੰਨ ਵਾਰੀ ਕਹਿ ਲਿਆ, ਮੈਂ ਸਾਲਿਆਂ ਨੂੰ ਬੰਨ੍ਹ ਕੇ ਰੱਖੇ ਕਰ ਇਹਨਾਂ ਨੂੰ ਆਪਣਿਆਂ ਨੂੰ।
ਬੰਦਾ ਨੀ ਨਾ ਕੋੜੀ ਇੱਥੇ ਉਹੀ ਅਵਾਰਾ ਕਰੇ ਹੋਏ ਨੇ ਸਾਲੇ ਨੇ।
ਹਾਂ, ਫਿਰ ਉਹਦੀ ਵੀ ਕਟਾਈ ਹੋਣੀ ਫਿਰ ਵਿੱਚ। ਹਾਂ, ਫਿਰ ਉਹਦੇ ਵੀ ਵਿੱਚ ਲੱਗਣੇ। ਫਿਰ ਮੈਂ ਕਿ ਉਹਨੂੰ ਕਹਿ ਤਾ ਫੋਨ ਕਰਕੇ, ਮੈਂ ਕਿਹਾ ਇਹਨੂੰ ਸਮਝਾ ਲਾ ਬਈ ਪੈਂਦੇ ਆ ਇਹ ਕੋਈ ਹੋਰ ਬੰਦੇ ਯਾਰ। ਬਾਈ ਦੇਖ ਗੁੱਜਰ ਬਾਈ, ਹੁਣ ਜਿੱਦਾਂ ਤੂੰ ਹੁਣ ਤੂੰ ਜਾਂਦਾ ਯਾਰ, ਤੇਰੇ ਪਰ ਨੂੰ ਪੈ ਜਾਣੇ ਯਾਰ, ਕੌਣ ਜ਼ਿੰਮੇਵਾਰ ਆ ਫਿਰ ਉਹਦਾ?
ਨਹੀਂ ਪਤਾ ਕਦੇ ਹੋਰ ਦੇ ਸੱਟ ਵੱਜੇ, ਸਭ ਪੂਰੇ ਘੁੰਮੀ ਜਾਂਦੇ। ਉਹਦੇ ਮੁੰਡੇ ਨੂੰ ਮੈਂ ਛੱਡ ਕੇ ਆਇਆ ਨਹੀਂ ਆਇਆ ਤਾਂ ਵਿਚਾਰਾ ਰੋਟੀ ਲੈ ਕੇ ਆਇਆ ਮੈਨੂੰ, ਕਹਿੰਦਾ ਅੰਕਲ ਤੂੰ ਮੈਨੂੰ ਛੱਡ ਕੇ ਉੱਥੇ ਤਾਈਂ।
ਹਾਂ, ਕੌਣ ਕੌਣ ਦਾ?
ਰੋਟੀ ਦਾ ਮੁੰਡਾ ਇੱਕ ਦਿਨ ਵਿਚਾਰੇ ਦੇ ਮਗਰ ਪਏ ਕੁੱਤੇ ਉਹਦੇ।
ਅੱਛਾ, ਪੈਂਦੇ ਆ ਸਾਲੇ, ਓਪਰੇ ਬੰਦੇ ਨੂੰ ਪੈ ਜਾਂਦੇ ਆ।
ਉਹ ਮੈਂ ਫਿਰ ਡਾਂਗ ਚੱਕੀ ਕੀ ਬੈਟਰੀ ਲੈ ਕੇ ਤਾਂ ਉਹ ਕਢਾ ਕੇ ਆਇਆ ਉਹਦਾ।
ਹੂੰ। ਚਲੋ ਜੀ, ਧੰਨਵਾਦ ਜੀ। ਤੇ ਤੁਹਾਡਾ ਮੇਰਾ ਵੀਡੀਓ ਲਾਈਵ ਵੀਡੀਓ ਦੇਖਣ ਵਾਸਤੇ ਜਰੂਰ ਆਪਣੇ ਪ੍ਰਤੀਕਰਮ ਕਮੈਂਟ ਜਰੂਰ ਕਰ ਦਿਓ, ਵੀਡੀਓ ਲਾਈਕ ਜਰੂਰ ਕਰ ਦਿਓ। ਧੰਨਵਾਦ ਜੀ।